ਅਸੀਂ ਇਸ ਸਾਈਡ, ਉਹ ਮੁੰਡਾ ਵੱਡਾ ਅੱਗੇ ਬੈਠਾ ਸੀ, ਅਸੀਂ ਇਸ ਸਾਈਡ ਅੱਗੇ, ਇਹ ਬੱਚਾ ਇਹਦੇ ਕੋਲ ਸੀ ਪਿੱਛੇ। ਅੱਛਾ। ਇਹ ਇਸ ਸਾਈਡ ਦੂਸਰੀ ਸਾਈਡ ਡਿੱਗ ਪਿਆ।
ਅੱਛਾ।
ਮੈਂ ਤਾਂ ਬਾਅਦ ਚ ਦੇਖਿਆ ਤੇ ਪਹਿਲਾਂ ਤਾਂ ਇੱਕ ਬੇਹੋਸ਼ ਜਿਹੀ ਹੋ ਗਈ, ਫਿਰ ਦੇਖਿਆ ਬੱਚੇ ਨੂੰ, ਮੈਂ ਬੱਸ ਥੱਲੋਂ ਵੇਖਿਆ ਤੇ ਮੁੱਕਿਆ ਸੀ, ਡੈੱਡ ਸੀ ਬੱਚਾ ਤਾਂ। ਤੇ ਚੱਕਿਆ ਤੇ ਬੱਚੇ ਨੂੰ ਵੇਖ ਕੇ ਜ਼ਿਆਦਾ ਹੋ ਗਈ, ਕਈ ਤਰ੍ਹਾਂ ਰੋਣ ਲੱਗ ਗਈ ਪਹਿਲਾਂ ਤਾਂ, ਬਾਅਦ ਚ ਹੋ ਗਈ ਬਸ ਸਦਮੇ ਸੁਦਮੇ ਚਲੀ ਗਈ ਬਾਅਦ ਚ।
ਇਹ ਹਾਦਸਾ ਹੋਇਆ ਕਿੱਥੇ ਸੀ, ਕਿਹੜੀ ਥਾਂ ਤੇ?
ਇਹ ਪੀਰ ਮੁਹੰਮਦ ਹੈ, ਆਪਣੇ ਅਮੀਰ ਕਾਜ ਤੋਂ, ਆਪਣੇ ਟੋਲ ਟੈਕਸ ਤੋਂ ਹੀ ਹੈ ਥੋੜੀ ਜਿਹੀ।
ਅੱਛਾ।
ਟੋਲ ਟੈਕਸ ਤੋਂ ਹੀ ਆਉਂਦਾ ਜਿਹੜਾ।
ਤੇ ਤੁਸੀਂ ਆ ਕਿੱਥੋਂ ਰਹੇ ਸੀਗੇ?
ਅਸੀਂ ਆ ਰਹੇ ਸੀ ਆਪਣੇ ਪੰਜੇ ਕਤਾੜ ਤੋਂ।
ਤੇ ਕਿੱਥੇ ਜਾਣਾ ਸੀਗਾ?
ਮੰਡੀ ਲਾਧੂਕਾ।
ਘਰ ਤੁਹਾਡਾ ਕਿੱਥੇ?
ਮੰਡੀ ਲਾਧੂਕਾ, ਪਿੰਡ ਫਤਿਹਗੜ੍ਹ।
ਅੱਛਾ, ਕਿਸੇ ਕੰਮ ਗਏ ਸੀਗੇ ਤੁਸੀਂ?
ਅਸੀਂ ਉੱਥੇ ਝੋਨਾ ਲਾਉਣ ਗਏ ਹੋਏ ਸੀ।
ਕਿੰਨੇ ਕੁ ਵਜੇ ਦਾ ਹਾਦਸਾ ਹੈ?
ਤਕਰੀਬ 1:30 ਕੁ ਦਾ ਟਾਈਮ ਸੀਗਾ।
ਇਹ ਪੀਰ ਮੁਹੰਮਦ ਬੱਸ ਸਟੈਂਡ ਤੇ ਇਹ ਪਰੋਂ ਆ ਰਹੇ ਸੀ ਪਰਿਵਾਰ ਮੋਟਰਸਾਈਕਲ ਤੇ ਸਵਾਰ ਸੀ।
ਜੀ।
ਪਤਾ ਲੱਗਿਆ ਵੀ ਉੱਥੇ ਛਬੀਲ ਲੱਗੀ ਸੀ ਪਾਣੀ ਵਾਲੀ। ਇਹ ਵਿਚਾਰੇ ਪਾਣੀ ਪੀਣ ਲੱਗੇ ਤੇ ਪਿੱਛੋਂ ਬੱਸ ਆਈ ਹੈ ਰੋਡਵੇਜ ਦੀ।
ਜੀ।
ਉਹਦੇ ਨਾਲ ਇਹ ਟਕਰਾ ਕੇ ਜਿਹੜਾ ਬੱਚਾ ਗਿਰ ਕੇ ਥੱਲੇ, ਟਾਇਰ ਦੇ ਥੱਲੇ ਆ ਗਿਆ ਜੀ। ਬੱਚੇ ਦੀ ਮੌਕੇ ਤੇ ਮੌਤ ਹੋ ਗਈ ਹੈ। ਤੇ ਅਸੀਂ ਮੌਕੇ ਤੇ ਬੱਚੇ ਨੂੰ ਲੈ ਕੇ ਸਿਵਲ ਹਸਪਤਾਲ ਪਹੁੰਚੇ ਹਾਂ। ਤੇ ਜਿਹੜੀ ਡਰਾਈਵਰ ਅਨਨੋਨ ਬੱਸ ਰੋਡਵੇਜ ਦੀ ਕਬਜ਼ਾ ਪੁਲਿਸ ਵਿੱਚ ਹੈ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ।
ਕਿਹੜੀਆਂ ਧਾਰਾਵਾਂ ਦੇ ਤਹਿਤ ਹੋ ਰਿਹਾ ਜੀ ਮਾਮਲਾ?
ਨਵੇਂ ਕਾਨੂੰਨ ਦੇ ਮੁਤਾਬਕ 6/1 ਤੇ 125 BNS ਤੇ 281 BNS
ਜੀ।
ਇਹਨਾਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅਣਪਛਾਤੇ ਡਰਾਈਵਰ ਦੇ ਖਿਲਾਫ?
ਹਾਂ, ਅਨਨੋਨ, ਫਿਲਹਾਲ ਅਨਨੋਨ, ਕੋਈ ਬੱਸ ਕਬਜ਼ਾ ਪੁਲਿਸ ਦੇ ਪਤਾ ਲੱਗ ਹੀ ਜਾਣਾ ਜੀ ਕਿਹੜਾ ਡਰਾਈਵਰ ਸੀ।
ਬੱਚੇ ਦਾ ਕੀ ਨਾਂ ਸੀਗਾ ਜੀ?
ਬੱਚੇ ਦਾ ਨਾਂ ਸੁਖਚੈਨ ਸਿੰਘ ਹੈ।
ਅੱਛਾ, ਹੋਰ ਫੱਟੜ ਵੀ ਹੋਇਆ ਜੀ ਇਸ ਹਾਦਸੇ 'ਚ ਕੋਈ?
ਹਾਂ, ਉੱਥੋਂ ਮੌਕੇ ਤੇ ਪਤਾ ਲੱਗਾ ਕਿਉਂਕਿ 108 ਵਾਲੇ ਪਹਿਲਾਂ ਲੈ ਗਏ ਸੀ ਸਾਡੇ ਜਾਣ ਤੋਂ, ਮੌਕੇ ਤੋਂ।
ਕਿੰਨੇ ਫੱਟੜ ਨੇ?
ਹੁਣ ਦੋ ਜੀ ਦਾ ਮੇਨ ਹੈ ਜੀ, ਇੱਕ ਬੱਚਾ ਵੀ ਸ਼ਾਇਦ ਹੋ ਸਕਦਾ ਫੱਟੜ ਹੋਵੇ। ਹਾਂਜੀ।
ਕਬਜ਼ੇ 'ਚ ਲੈ ਲਏ ਜੀ?
ਬੱਸ ਕਬਜ਼ਾ 'ਚ, ਹਾਂ, ਥਾਣਾ ਇਹ ਪੀਰ ਮੁਹੰਮਦ ਹੈ ਜੀ, FF road ਪੀਰ ਮੁਹੰਮਦ, ਨੇੜੇ ਮਾਮੂ ਜਈਆ, ਇਹ ਬੱਸ ਸਟੈਂਡ ਹੈ ਛੋਟਾ ਜਿਹਾ, ਉੱਥੇ ਹੋਇਆ ਜੀ।
ਹਾਦਸਾ ਹੋਇਆ ਕਿੱਥੇ, ਕਿਸ ਥਾਂ ਤੇ ਹੋਇਆ?